ਹੁਣ ਸ਼ਹਿਰ ਦੀ ਨਿਗਰਾਨੀ ਰੱਖਣ ਦੇ ਲਈ 1 ਕਰੋੜ ਦੇ ਕੈਮਰੇ ਲਗਾਏ ਜਾਣਗੇ ਬਠਿੰਡਾ ਦੇ ਅੰਦਰ ਮੇਅਰ ਅਤੇ ਡਿਪਟੀ ਕਮਿਸ਼ਨਰ ਨੇ ਕੀਤੀ ਪ੍ਰੈਸ ਕਾਨਫਰੰਸ ਮੰਗਲਵਾਰ ਨੂੰ 5 ਵਜੇ ਦੇ ਲਗਭਗ ਬਠਿੰਡਾ ਦੇ ਮਿਨੀ ਸੈਕਟਰੀਏਟ ਵਿਖੇ ਬਠਿੰਡਾ ਦੇ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ ਅਤੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਐਮਦਪੁਰੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਇਸ ਮੌਕੇ ਉਹਨਾਂ ਬੋਲਦਿਆਂ ਕਿਹਾ ਕਿ ਸ਼ਹਿਰ ਦੇ ਅੰਦਰ ਕ੍ਰਾਈਮ ਨੂੰ ਰੋਕਣ ਦੇ ਲਈ ਬਠਿੰਡਾ ਦੇ ਅੰਦਰ 1 ਕਰੋੜ ਦੇ ਲਗਭਗ ਦੇ ਕੈਮਰੇ ਇੱਥੇ ਆਪਣਾ ਸਟਾਲ ਕੀਤੇ ਜਾ ਰਹੇ ਉਹ ਜਲਦੀ ਹੀ ਇਹ ਕੈਮਰੇ ਇੱਥੇ ਆਪਣਾ ਕ੍ਰਾਈਮ ਨੂੰ ਕ੍ਰਾਈਮ ਨੂੰ ਰੋਕਣ ਦੇ ਲਈ ਇਹ ਆਪਣਾ ਕੰਮ ਸ਼ੁਰੂ ਕਰ ਦੇਣਗੇ ਇਹਨਾਂ ਵੱਲੋਂ ਇਹ ਸਾਰੇ ਜਿਹੜੇ ਆਪਣਾ ਕੈਮਰੇ ਨੇ ਇਹ ਬਠਿੰਡਾ ਨਗਰ ਨਿਗਮ ਵੱਲੋਂ ਲਗਾਏ ਜਾ ਰਹੇ ਹਨ ਇਹ ਅੱਜ ਬਠਿੰਡਾ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ ਵੱਲੋਂ ਇੱਕ ਆਪਣਾ ਪ੍ਰੈਸ ਕਾਨਫਰੰਸ ਤਰ੍ਹਾਂ ਜਾਣਕਾਰੀ ਦਿੱਤੀ ਜੀ ਅੱਜ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਤੇ ਛੋਟੇ ਸੱਦੇ ਤੇ ਆਨ ਤੇ ਬਹੁਤ-ਬਹੁਤ ਧੰਨਵਾਦ ਅੱਜ ਅਸੀਂ ਕੁਝ ਮੇਨ ਮੁੱਦਿਆਂ ਤੇ ਗੱਲ ਕਰਨ ਲੱਗੇ ਆ ਅੱਜ ਅਸੀਂ ਕਾਫੀ ਦੇ ਡੀਸੀ ਸਾਹਿਬ ਨਾਲ ਵੀ ਡਿਸਕਸ ਕੀਤੇ ਜਿਹੜੇ ਸ਼ਹਿਰ ਦੇ ਸਾਨੂੰ ਲੱਗਿਆ ਕਿ ਮੇਨ ਮੁੱਦੇ ਸੀਗੇ ਪਿਛਲੇ 3-4 ਦਿਨਾਂ 'ਚ ਜਦੋਂ ਤੇ ਅਸੀਂ ਆਫਿਸ ਸੰਭਾਲਿਆ ਜਦੋਂ ਤੇ ਅਸੀਂ ਬੈਠੇ ਆ ਸਾਨੂੰ ਪਤਾ ਲੱਗਿਆ ਕਿ ਮੇਨ ਸ਼ਹਿਰ ਦੀ ਕੁਝ ਦਿੱਕਤਾਂ ਹੈਗੀਆਂ ਜਿਨ੍ਹਾਂ 'ਚ ਇੱਕ ਹੈ ਗਾਰਬੇਜ ਕਲੈਕਸ਼ਨ ਕੂੜੇ ਦੀ ਦਿੱਕਤ ਇਸ ਦਾ ਅਸੀਂ ਪਰਮਨੈਂਟ ਹੱਲ ਲੈ ਕੇ ਆ ਚੁੱਕੇ ਹਾਂ ਅਸੀਂ ਅੱਜ ਤੋਂ ਹੀ ਇੱਕ ਸਫਾਈ ਮੋਹਮ ਚਲਾਈ ਹੈ ਪੂਰੇ ਸ਼ਹਿਰ ਵਿੱਚ ਸਵੇਰ 6:30 ਵਜੇ ਤੋਂ ਲੈ ਕੇ ਹੁਣ ਤੱਕ ਸਾਡੀ ਟੀਮ ਗਰਾਊਂਡ ਤੇ ਸੀ ਥੋੜਾ ਟਾਈਮ ਅਸੀਂ ਆਫਿਸ ਵੀ ਸੀ ਤੇ ਸਵੇਰ 6:30 ਵਜੇ ਹੀ ਅਸੀਂ ਫੀਲਡ ਤੇ ਸਾਰੇ ਸਫਾਈ ਕਰਮਚਾਰੀਆਂ ਨਾਲ ਫਲੈਗ ਆਫ ਕਰਤੀ ਸੀਗੀ ਇਹ ਸਫਾਈ ਮੋਹਮ ਤੇ ਆਸ਼ਾ ਕਰਦਾ ਆਉਣ ਵਾਲੇ ਕੁਝ ਦਿਨਾਂ ਵਿੱਚ ਤੁਹਾਨੂੰ ਕਾਫੀ ਫਰਕ ਦਿਖੇਗਾ ਸਫਾਈ ਵਿੱਚ ਇੱਕ ਹੋਰ ਖੁਸ਼ੀ ਦੀ ਗੱਲ ਕਿ ਅਸੀਂ 14 ਨਵੇਂ ਟਿਪਰ ਮੰਗਾ ਲਿਆ ਜਿਨ੍ਹਾਂ ਚੋਂ ਚਾਰ ਸਾਡੇ ਕੋਲ ਹੁਣੇ ਪਹੁੰਚ ਗਏ ਤੇ ਇੱਕ ਅਸੀਂ ਹੁਣੇ ਡੀਸੀ ਸਾਹਿਬ ਨਾਲ ਨੀਚੇ ਫਲੈਗ ਆਫ ਵੀ ਕਰਾਂਗੇ ਬਾਕੀ ਜਿਹੜੇ ਟਿਪਰ ਨੇ ਉਹ ਰਿਸਪੈਕਟਡ ਸਾਡੇ ਕਾਉਂਸਲਰ ਸਾਹਿਬਾਨ ਕੋਲੇ ਚਲੇ ਜਾਣਗੇ ਪਰਸਨਲੀ ਤੇ ਉਹਨਾਂ ਕੋਲੋਂ ਅੱਗੇ ਕੰਮ ਸਟਾਰਟ ਹੋਊਗਾ ਟਿਪਰਾਂ ਦਾ ਤੇ ਗਾਰਬੇਜ ਕਲੈਕਸ਼ਨ ਇੱਕ ਬਹੁਤ ਸਮੂਥ ਵੇ ਨਾਲ ਹੋਊਗੀ ਹੁਣ ਆਪਣੇ ਸ਼ਹਿਰ ਵਿੱਚ ਜੋ ਮੇਨ ਪ੍ਰੋਬਲਮ ਸੀਗੀ ਗਾਰਬੇਜ ਦੀ ਉਹ ਹੌਲੀ ਹੌਲੀ ਕਰਕੇ ਇਹਨੂੰ ਸਮੂਥ ਰਨਿੰਗ ਕਰਕੇ ਇਹਨੂੰ ਸੋਲਵ ਕਰਾਂਗੇ ਸੈਕੰਡਲੀ ਸੈਕੰਡ ਦਿੱਕਤ ਜਿਹੜੀ ਸਾਡੇ ਨਿਗਾਹ 'ਚ ਆ ਰਹੀ ਸੀਗੀ ਉਹ ਸੀਗੀ ਸੀਵਰੇਜ ਦੀ ਦਿੱਕਤ ਸਾਨੂੰ ਇਹ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਅਸੀਂ ਇੰਪਰੂਵਮੈਂਟ ਟਰਸਟ ਤੋਂ ਜਿਹੜੇ ਸਾਡੇ ਚੇਅਰਮੈਨ ਸਾਹਿਬ ਨੇ ਭੱਲਾ ਜੀ ਉਹਨਾਂ ਤੋਂ ਅਸੀਂ 1 ਮਹੀਨੇ ਵਾਸਤੇ ਹਜੇ ਫਿਲਹਾਲ ਉਹਨਾਂ ਦੀ ਮਸ਼ੀਨ ਲਈਤੀ ਹੈ ਜੋ ਕਿ ਹਾਈ ਟੈਕ ਸੀ ਤੇ ਬੈਟਰ ਵਰਕਿੰਗ ਮਸ਼ੀਨ ਸੀ ਉਸ ਮਸ਼ੀਨ ਨਾਲ ਅਸੀਂ ਪੂਰੇ ਸ਼ਹਿਰ ਦੀ ਇੱਕ ਵਾਰੀ ਸੀਵਰੇਜ ਸਿਸਟਮ ਨੂੰ ਕੰਪਲੀਟਲੀ ਸਕਾਊਟ ਕਰਕੇ ਕੰਪਲੀਟਲੀ ਸਾਫ਼ ਕਰਵਾ ਰਹੇ ਹਾਂ ਜਿਸ ਦੇ ਨਾਲ ਸੀਵਰੇਜ ਦੀ ਦਿੱਕਤ ਬਿਲਕੁਲ ਖਤਮ ਹੋ ਜਾਏਗੀ ਤੇ ਇਸ ਤੋਂ ਇਲਾਵਾ ਦੋ ਹੋਰ ਨਵੀਆਂ ਮਸ਼ੀਨਾਂ ਦੇ ਅਸੀਂ ਪ੍ਰਪੋਜ਼ਲ ਪਾ ਰਹੇ ਹਾਂ ਇਸ ਤੋਂ ਇਲਾਵਾ ਸਾਡਾ ਤੀਸਰਾ ਮੋਟਿਵ ਜੋ ਸਾਹਮਣੇ ਨਿਕਲ ਕੇ ਆਇਆ ਸੀਗਾ ਸਿਕਿਉਰਿਟੀ ਦਾ ਤੇ ਕ੍ਰਾਈਮ ਫ੍ਰੀ ਬਟਿੰਡਾ ਬਣਾਉਂਦਾ ਇਸ ਦੇ ਰਿਗਾਰਡਿੰਗ ਅਸੀਂ ਸਾਰੇ ਕਾਉਂਸਲਰਜ਼ ਨਾਲ ਬੈਠ ਕੇ ਮੀਟਿੰਗ ਵੀ ਕਰ ਰਹੇ ਆ ਮਗਰ ਸਾਡਾ ਅਜੰਡਾ ਜਿਹੜਾ ਨਿਕਲ ਰਿਹਾ ਉਹ ਅਸੀਂ ਸ਼ਹਿਰ ਨੂੰ ਸੀਸੀਟੀਵੀ ਸਰਵੇਲੈਂਸ ਦੇ ਅੰਡਰ ਲੈ ਕੇ ਆ ਰਹੇ ਆ ਤੇ ਇਨੀਸ਼ੀਅਲ ਕੋਟੇਸ਼ਨਸ ਵੀ ਮੰਗਾ ਲਿੱਤੀਆਂ ਗਈਆਂ ਆਰਾਊਂਡ 1 ਕਰੋੜ ਰੁਪਏ ਦੇ ਸੀਸੀਟੀਵੀ ਕੈਮਰਾ ਪੂਰੇ ਸ਼ਹਿਰ ਦੇ ਵਿੱਚ ਇੰਸਟਾਲ ਕੀਤੇ ਜਾਣਗੇ ਜਿਹਦੇ ਨਾਲ ਛੋਟੀ ਛੋਟੀ ਤੇਫਟ ਦੀ ਦਿੱਕਤ ਆ ਸਨੈਚਿੰਗ ਦੀ ਗ੍ਰੈਬਿੰਗ ਦੀ ਜਿਹੜੀ ਦਿੱਕਤ ਆ ਰਹੀ ਸੀਗੀ ਉਹ ਕੰਪਲੀਟਲੀ ਖਤਮ ਹੋ ਜੂਗੀ ਤੇ ਨਾਲੇ ਸਾਡੇ ਪੁਲਿਸ ਪ੍ਰਸ਼ਾਸਨ ਨੂੰ ਵੀ ਸੇਫਟੀ ਮੇਨਟੇਨ ਕਰਨ ਚ ਹੈਲਪ ਮਿਲੂਗੀ ਇਹ ਇੱਕ ਬਹੁਤ ਵੱਡਾ ਤੇ ਵਧੀਆ ਉਪਰਾਲਾ ਹੋਊਗਾ ਕਾਰਪੋਰੇਸ਼ਨ ਵੱਲੋਂ ਕਿਉਂਕਿ ਸਾਡਾ ਮੇਨ ਮੋਟਿਵ ਹੈ ਸ਼ਹਿਰ ਨੂੰ ਸਾਫ ਕਰਨਾ ਸਿਵਲ ਸਿਸਟਮ ਨੂੰ ਠੀਕ ਕਰਨਾ ਤੇ ਸੇਫ ਬਣਾਣਾ ਆਪਣੇ ਬਟਿੰਡਾ ਨੂੰ ਕ੍ਰਾਈਮ ਫਰੀ ਬਣਾਣਾ ਸਾਡਾ ਮੋਟਿਵ ਹੈ ਇਸ ਦੇ ਨਾਲ ਹੀ ਇੱਕ ਬਠਿੰਡਾ ਸ਼ਹਿਰ ਦੀ ਆਪਣਾ ਕੀ ਕਹਿੰਦੇ ਸਟੈਂਡਰਡ ਆਫ ਲਿਵਿੰਗ ਵਧੇਗਾ ਤੇ ਆਪਣੇ ਬੈਟਰ ਲਾਈਫਸਟਾਈਲ ਜਾਵਾਂਗੇ ਆਪਣਾ ਸਾਰੇ ਸ਼ਹਿਰ ਵਾਸੀ ਇਹ ਸਾਡਾ ਬੇਸਿਕ ਉਪਰਾਲਾ ਹੈ ਬਾਕੀ ਜੇ ਤੁਹਾਡੇ ਕੋਈ ਕੁਐਸਚਨਸ ਹੈ ਤਾਂ ਪਲੀਜ਼ ਮੈਂ ਸਾਹਿਬ ਤਿੰਨ ਸਵਾਲ ਨੇ ਮੇਰੇ ਤੁਸੀਂ ਸ਼ਹਿਰ ਨੂੰ ਸੁੰਦਰ ਬਣਾਉਣ ਦੀ ਗੱਲ ਕਰ ਰਹੇ ਹੋ ਊੜਾ ਟਾਈਮ ਸ਼ਹਿਰ ਦੇ ਅੰਦਰ ਲੱਗਿਆ ਹੈ ਦੋ ਦਰਦਨ ਤੋਂ ਉੱਪਰ ਜਿਹੜੀਆਂ ਕਲੋਨੀਆਂ ਪ੍ਰਭਾਵਿਤ ਨੇ ਤਾਂ ਵੀ ਉਹ ਤੇ ਰਾਜਨੀਤੀ ਬਹੁਤ ਹੁੰਦੀ ਰਹੀ ਆ ਸਾਰ ਸਰ ਬੋਤਾਂ ਸਮੇਂ ਪਰ ਉਹ ਆਸ ਟਾਈਮ ਇੱਕ ਜਿਹੜਾ ਹੈਗਾ ਉਹਨਾਂ ਕਲੋਨੀਆਂ ਦੇ ਨਾਲ ਨਾਲ ਹੁਣ ਸ਼ਹਿਰ ਵੀ ਉਸ ਤੋਂ ਪ੍ਰਭਾਵਿਤ ਹੋ ਰਿਹਾ ਉਸ ਨੂੰ ਲੈ ਕੇ ਤੁਹਾਡੇ ਕੀ ਕਦਮ ਨੇ ਸਰ ਅਜੇ ਜਿੱਦਾਂ ਕਿ ਮੈਂ ਤੁਹਾਨੂੰ ਕਿਹਾ ਸਾਡੇ ਬੇਸਿਕ ਇਸ਼ੂਜ਼ ਨੇ ਜੋ ਅਸੀਂ ਉਹਨਾਂ ਵੱਲ ਜ਼ਿਆਦਾ ਫੋਕਸ ਕਰ ਰਹੇ ਹਾਂ ਸਾਡੇ ਕੋਲ ਬਹੁਤ ਲੋਕ ਇਹ ਤਕਲੀਫ ਲੈ ਕੇ ਆਏ ਨੇ ਆਪਣੀ ਜੋ ਕਿ ਡੰਪ ਦੇ ਰਿਲੇਟਿਡ ਆ ਅਸੀਂ ਉਸ ਟੀਮ ਨਾਲ ਬੈਠਾਂਗੇ ਸਰ ਨਾਲ ਵੀ ਬੈਠਾਂਗੇ ਡੀਸੀ ਸਾਹਿਬ ਨਾਲ ਵੀ ਬੈਠਾਂਗੇ ਤੇ ਅਸੀਂ ਇਹਨਾਂ ਦੇ ਮੈਂ ਸਾਨੂੰ ਇਹਦੇ ਬਾਰੇ ਦੱਸਦਾ ਕਿ ਜਿਹੜਾ ਤੁਸੀਂ ਇਹ ਕੋਡੇ ਡੰਪ ਦੀ ਗੱਲ ਕਰ ਰਹੇ ਹੋ ਬੇਸਿਕਲੀ ਜਿਹੜੀ ਐਨਜੀਟੀ ਦੀ ਤੇ ਗਾਈਡਲਾਈਨਸ ਨੇ ਉਹਦੇ ਵਿੱਚ ਕੋਡਾ ਸ਼ਹਿਰ ਵਿੱਚ ਰਹਿਣਾ ਹੀ ਨਹੀਂ ਚਾਹੀਦਾ ਅਲਟੀਮੇਟਲੀ ਇਸ ਸਾਨੂੰ ਕੋੜੀ ਨੂੰ ਕੰਪਲੀਟਲੀ ਪ੍ਰੋਸੈਸ ਕਰਨਾ ਹੈ ਆਪਾਂ ਪਹਿਲਾਂ ਜੀ ਆਈਟੀ ਆਫ ਦਾ ਪਲੈਂਟ ਲਾਇਆ ਸੀ ਉਹਦੇ ਨਾਲ ਸਾਡੇ ਕੁਝ ਡਿਸਪਿਊਟਸ ਹੋ ਗਏ ਜਿਹੜਾ ਕਿ ਹੁਣ ਆਲਮੋਸਟ ਹੱਤਮੀ ਲੈਵਲ ਤੇ ਉਹਦਾ ਫੈਸਲਾ ਆਪਾਂ 익ਸਪੈਕਟ ਕਰ ਰਹੇ ਹਾਂ ਕਿ ਹਫਤਾ 10-15 ਦੇ ਨਾਲ ਵਿੱਚ ਉਹਦਾ ਫੈਸਲਾ ਆਜੂਗਾ ਤੇ ਉਹਦੇ ਨਾਲ ਨਾਲ ਇਹ ਆਪਾਂ ਇੱਕ ਬੀਪੀਸੀਐਲ ਦੇ ਨਾਲ ਸਾਡੀ ਗੱਲ ਚੱਲਦੀ ਹੈ ਇੱਕ ਇਹ ਕਿ ਜਿਹੜਾ ਵੈਟ ਵੇਸਟ ਆਉਂਦਾ ਹੈ ਗਿੱਲਾ ਕੋੜਾ ਜਿਹਨੂੰ ਆਪਾਂ ਕਹਿੰਦੇ ਆ ਜਦੋਂ ਉੱਥੇ ਪਹੁੰਚ ਜਾਊਗਾ ਤਾਂ ਉਹ ਆਟੋਮੈਟਿਕਲੀ ਉਹਨੂੰ ਸੀਜੀਪੀਸੀਐਮਯੂਜੀ ਪਲੈਂਟ ਦੇ ਰਹੀ ਜਿਹੜਾ ਹੈਗਾ ਉਹ ਯੂਜ਼ ਕਰ ਲੈਣ ਤੇ ਨਾਲ ਹੀ ਸਾਡੀ ਇੱਕ ਹੋਰ ਦੋ ਇੱਕ ਦੋ ਏਜੰਸੀਜ਼ ਦੇ ਨਾਲ ਗੱਲ ਚੱਲ ਰਹੀ ਹੈ ਕਿ ਜਿਹੜਾ ਆਰ ਡੀ ਐਫ ਨਿਕਲਦਾ ਹੈ ਜਿਹੜਾ ਤੁਹਾਡਾ ਬਾਕੀ ਸਾਰਾ ਡਰਾਈ ਵੇਸਟ ਹੁੰਦਾ ਹੈ ਉਹਨੂੰ ਵੀ ਆਪਾਂ ਡਾਇਰੈਕਟਲੀ ਉੱਥੋਂ ਹੀ ਸਾਡੇ ਕੋਲ ਕਿਉਂਕਿ ਯੂਨਿਟ ਲੱਗਿਆ ਹੋਇਆ ਹੈ ਉਹਨੂੰ ਸਟੈਡਿੰਗ ਕਰਨ ਤੋਂ ਬਾਅਦ ਉਸੇ ਦਿਨ ਹੀ ਆਪਾਂ ਵੇਚ ਦਈਏ ਸਾਡਾ ਮਕਸਦ ਇਹ ਹੈ ਕਿ ਅੱਗੇ ਤੋਂ ਬਠਿੰਡਾ ਵਿੱਚ ਜਿੰਨਾ ਵੀ ਕੂੜਾ ਹੈ ਉਹਦਾ ਨਾਲ ਹੀ ਮੈਨੇਜ ਹੋ ਜਾਣਾ ਚਾਹੀਦਾ ਤਾਂ ਜੋ ਉਹ ਡੇਰ ਨਾ ਲੱਗੇ ਤੇ ਜਿਹੜਾ ਪੁਰਾਣਾ ਵਾਲਾ ਹੈ ਉਹਦੇ ਵਿੱਚੋਂ ਇੱਕ ਥਾਂ ਤੇ ਤਾਂ ਆਪਣਾ ਸਾਰਾ ਜਿਹੜਾ ਪੁਰਾਣਾ ਕਾਰਪੋਰੇਸ਼ਨ ਦਾ ਸੀਗਾ ਉਹ ਆਲਮੋਸਟ ਆਪਾਂ ਮਾਰਚ ਤੱਕ ਕੰਪਲੀਟ ਕਰ ਲਾਂਗੇ ਉਹਦੇ ਵਿੱਚੋਂ ਕੁਝ ਹਿੱਸਾ ਜਿਹੜਾ ਹੈਗਾ ਉਹ ਬਚਿਆ ਹੋਇਆ ਜਿਹੜਾ JLTF ਦੀ ਜ਼ਿੰਮੇਵਾਰੀ ਸੀ ਕਿ ਉਹ ਚੁੱਕਣ ਦੀ ਉਹਨਾਂ ਨੇ ਉਹਦਾ ਆਰਡੀਆ ਬਣਾਇਆ ਹੋਇਆ ਪਰ ਹਾਲੇ ਤੱਕ ਉਹਦੀ ਸੇਲ ਨਹੀਂ ਹੋਈ ਹੈ जिम्मेवारी है कि आपना तो है इसके जमीन चाहिए जीरो वेस्ट से जाना है जे कूडा रखना नहीं है तो फिर कितने भी ले जाओ फायदा तो है नहीं अल्टीमेटली और अहम छुट गई कि जो आप कि कूड़ा फ्री बना सकते हैं कूड़े ਨੂੰ ਡੇਲੀ ਬੇਸਿਸ ਤੇ ਉਹਨੂੰ ਪ੍ਰੋਸੈਸ ਕਰਕੇ ਕਿਵੇਂ ਸ਼ਹਿਰ ਵੀ ਸਾਫ਼ ਸੁਥਰਾ ਹੋਏਗਾ ਤੇ ਕਿਸੇ ਹੋਰ ਨੂੰ ਬਹਿਰਾਸ ਨਹੀਂ ਕਰਾਂਗੇ ਇਹ ਤਾਂ ਹੋ ਨਹੀਂ ਸਕਦਾ ਕਿ ਮੈਂ ਇਹ ਕਾਂ ਕੇ ਬਟਿੰਦਾ ਦਾ ਕੂੜਾ ਜੇ ਮੈਂ ਕਿਸੇ ਪਿੰਡ ਵਿੱਚ ਲੈ ਜਾਵਾਂ ਅਕਲਮੰਦੀ ਤਾਂ ਹੈ ਨਹੀਂ ਨਾ ਕੋਈ ਵੀ ਨਹੀਂ ਆਨ ਦੇਵਾਗਾ ਜੇ ਤੁਸੀਂ ਸ਼ਹਿਰ ਵਿੱਚ ਰਹਿ ਕੇ ਇਹ ਪਸੰਦ ਨਹੀਂ ਕਰਦੇ ਕਿ ਸਾਡੇ ਇੱਥੇ ਕੂੜਾ ਰਹੇ ਤੇ ਇੱਕ ਪਿੰਡ ਵਾਲਾ ਕਿਵੇਂ ਮੰਨ ਜੂਗਾ ਕਿ ਤੁਸੀਂ ਸ਼ਹਿਰ ਦਾ ਕੂੜਾ ਮੇਰੇ ਪਿੰਡ ਵਿੱਚ ਲੈ ਕੇ ਆ ਜਾਓ ਮੇਰੇ ਸਾਹ ਗਾਰਬੇਜ ਦੀ ਗੱਲ ਕੀਤੀ ਆ ਤੁਸੀਂ ਪੇਮੈਂਟ ਲੋਕ ਦੇ ਰਹੇ ਹੈਗੇ ਕਾਰਜ ਦੇਤੀ ਪਰ ਉੱਥੇ ਪ੍ਰੋਪਰ ਤਰੀਕੇ ਨਾਲ ਰਿਡੀਆਂ ਨਹੀਂ ਆ ਰਹੀਆਂ ਹੈ ਜੀ। ਸੇ ਕਾਫੀ ਪ੍ਰੋਬਲਮ ਆ ਰਹੀ ਹੈ। ਕਾਫੀ ਨਗਰ ਨਿਗਮ ਬਟਿੰਡਾ ਵੱਲੋਂ ਪੈਸਾ ਵੀ ਕਾਰਮੇ ਦਿੱਤਾ வசੂਲਿਆ ਜਾ ਰਿਹਾ ਲੋਕਾਂ ਕੋਲ ਪਰ ਰਿਡੀਆਂ ਜਿਹੜੇ ਪਿਪਰ ਹੈ ਉਹ ਪ੍ਰੋਪਰ ਗਲਤੀ ਨਾਲ ਨਹੀਂ ਆ ਰਹੇ। ਸਰ ਇਸੇ ਲਈ ਮੈਂ ਤੁਹਾਨੂੰ ਕਿਹਾ ਕਿ ਹੁਣ ਅਸੀਂ ਜਿਹੜਾ ਮੈਂ ਤੁਹਾਨੂੰ ਸਾਰਿਆਂ ਨੂੰ ਅਪਡੇਟ ਕੀਤਾ ਕਿ 15 ਨਵੇਂ ਪਿਪਰ ਅਸੀਂ ਮੰਗਾ ਲਿਆ ਇਸ ਪ੍ਰੋਸੈਸ ਨੂੰ ਹੋਰ ਸਮੂਥ ਕਰਨ ਵਾਸਤੇ ਅਸੀਂ ਨਵੇਂ-ਨਵੇਂ ਆਈਡੀਆਜ਼ ਲੈ ਕੇ ਆਏ ਹੈ। ਤੇ ਤੁਸੀਂ ਦੇਖੋਗੇ ਆਉਣ ਵਾਲੇ ਹਫਤੇ ਚ ਦੋ ਹਫਤੇ ਜੇ ਬਹੁਤ ਸਮੂਥ ਹੋ ਜਾਏਗਾ ਤੇ ਜਿਹੜੇ ਵੀ ਲੋਕ ਫੀਸ ਭਰ ਰਹੇ ਨੇ ਉਹਨਾਂ ਨੂੰ ਉਹਨਾਂ ਦੀ ਸਹੂਲਤ ਮਿਲੂਗੀ ਨਵੇਂ ਸਿੱਟਰਾਂ ਦੀ ਗੱਲ ਕੀਤੀ ਤੁਸੀਂ ਬਹੁਤ ਸਾਰੇ ਪ੍ਰਾਣੇ ਖੜੇ ਆ ਜੀ ਉਹ ਠੀਕ ਨਹੀਂ ਕਰਵਾਏ ਜਾਂਦੇ ਇਹ ਵੀ ਸੁਣਨਾ ਚਾਹੀਦਾ ਵੀ ਜਿਹੜੇ ਡਰਾਈਵਰ ਆ ਉਹਨਾਂ ਜਾਣ ਬੰਦੇ ਰੱਖ ਲਈ ਜਾਂਦੇ ਉਹਦੇ ਕਾਰਨ ਬੜੀ ਵੱਡੀ ਸਮੱਸਿਆ ਹੁੰਦੀ ਨਹੀਂ ਸਰ ਇਹ ਜੋ ਜਿਹੜੇ ਖਰਾਬ ਹੋ ਗਏ ਸੀਗੇ ਉਹ ਵੀ ਅਸੀਂ ਰਿਪੇਅਰ ਕਰਵਾ ਰਹੇ ਹਾਂ ਇਹ ਐਕਸਟਰਾ ਸੀ 15 ਮੰਗਵਾਏ ਨਵੇਂ ਨਵੇਂ ਪਰ ਸੋਡੇ ਸਾਰੇ ਇਹ ਨਵੇਂ ਸੀਗੇ ਲੇਕਿਨ ਇਹਨਾਂ ਦੀ ਰਿਪੇਅਰ ਹੀ ਮੈਨੂੰ ਲੱਗਦਾ ਵੀ ਇਹਨਾਂ ਨਾਲ ਵੱਧ ਹੋ ਗਈ ਹੈ ਜਿੰਨੇ ਦਾ ਇਹ ਮੁੱਲ ਲੈ ਕੇ ਇਹ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਦੇਖੋ ਪਹਿਲਾ ਜਿਹੜਾ ਤੁਸੀਂ ਇਹਦੇ ਬਾਰੇ ਗੱਲ ਕਰ ਰਹੇ ਹੋ ਬਿਲਕੁਲ ਇਹ ਗੱਲ ਵੀ ਸਾਰੇ ਖਰਚਾ ਜਿਹੜਾ ਹੈ ਉਹ ਹੈ ਇਸ ਕਰਕੇ ਹੀ ਕਿਉਂਕਿ ਬਾਰ-ਬਾਰ ਰਿਪੇਅਰ ਹੋਇਆ ਤੇ ਫਿਰ ਉਸ ਤੋਂ ਬਾਅਦ ਮੈਂ ਮੈਂ ਜਦੋਂ ਕਮਿਸ਼ਨਰ ਸੀਗਾ ਲਾਸਟ ਟਾਈਮ ਤੇ ਮੈਂ ਸਾਰਿਆਂ ਨੂੰ ਰਿਪੇਅਰ ਕਰਤੇ ਇੱਕ ਵਾਰ ਚਲਤਾ ਕਰ ਦਿੱਤੀ ਉਸ ਤੋਂ ਬਾਅਦ ਜਿਹੜਾ ਆਇਆ ਮੈਂ ਕੁਝ ਕੁਝ ਮਹੀਨੇ ਬਾਅਦ ਹੀ ਵਾਪਸ ਆਇਆ ਤੇ ਮੈਂ ਦੇਖਿਆ ਆਦੇ ਤੋਂ ਵੱਧ ਜਿਹੜਾ ਹੈ ਕਿ ਉਹ ਬੈਠੇ ਹੋਏ ਨੇ ਉਹਦੇ ਵਿੱਚੋਂ ਵੱਖ-ਵੱਖ ਇਸ਼ੂਜ਼ ਨੇ ਉਹਦੇ ਮੈਨਪਾਵਰ ਦਾ ਜਿਹੜਾ ਤੁਸੀਂ ਗੱਲ ਕਰ ਰਹੇ ਕਈ ਸਾਰੇ ਇਹ ਨਹੀਂ ਕਿ ਉਹਨਾਂ ਨੂੰ ਚਲਾਉਣਾ ਨਹੀਂ ਆਂਦਾ ਜਿਹੜਾ ਪੂਰਾ ਪਿਛਲੇ 4 ਸਾਲਾਂ ਤੋਂ ਚਲਾ ਹੀ ਰਹਾ ਹੈ ਹੁਣ ਆਪਾਂ ਉਹ ਵੀ ਕਈ ਕਿ 4 ਸਾਲ ਵਿੱਚ ਵੀ ਜੇ ਉਹ ਤੇ ਪਹਿਲਾ ਦਿਨ ਨਹੀਂ ਆਉਂਦਾ ਸੀ ਸਮਝ ਸਕਦਾ ਮੈਂ ਹੁਣ 4 ਸਾਲ ਬਾਅਦ ਵੀ ਉਹਨਾਂ ਨੂੰ ਚਲਾਉਣਾ ਨਹੀਂ ਆਂਦਾ ਸਮਝਦਾ ਮਤਲਬ ਗੱਲ ਤਾਂ ਬੰਦ ਹੀ ਨਹੀਂ ਹੈ ਨਾ ਆਪਾਂ ਸੇਕਿਲ ਅੰਦਰ ਪ੍ਰੋਬਲਮ ਇਹ ਹੈ ਕਿ EMPLOYEES ਵੀ ਥੋੜੀ ਜਿਹੀ ਛਲਾਤਾ ਜਾਣਬੂਜ ਕਰਕੇ ਕਰ ਟ੍ਰਾਈਿੰਗ ਟੂ ਲੋਕਲਾਈਜ਼ ਡੀਸੈਂਟਰਲਾਈਜ਼ ਜਿੱਕੇ ਜਿਹੜਾ ਜਿਹੜਾ ਇੱਕ ਏਰੀਆ ਹੈ ਉੱਥੇ ਦਾ ਬੰਦਾ ਉੱਥੇ ਦਾ ਜ਼ਿੰਮੇਵਾਰ ਹੋਏ ਉੱਥੇ ਡੇਲੀ ਕਲੈਕਸ਼ਨ ਹੋਏ ਇਹ ਨਹੀਂ ਕਿ ਜੀ ਮੈਂ ਅੱਜ ਆਇਆ ਉਸ ਤੋਂ ਬਾਅਦ ਮੈਨੂੰ ਵੀ ਮੇਲ ਆਉਂਦੀ ਹੈ ਕਿ 15 ਦਿਨ ਤੋਂ ਕਿਸੇ ਦੇ ਕੋਈ ਬੰਦਾ ਆਇਆ ਨਹੀਂ ਪਿਕ ਕਰਨ ਦੇ ਵਾਸਤੇ ਇਸ਼ੂ ਡੈਫੀਨਿਟਲੀ ਆਏਗਾ ਪਰ ਹੁਣ ਤੁਹਾਨੂੰ ਲੱਗੇਗਾ ਕਿ ਪਰ 10 15 ਦਿਨਾਂ ਵਿੱਚ ਇਹ ਪ੍ਰੋਸੈਸ ਜ਼ਰੂਰ ਸਮੂਥ ਹੋਏ ਜੇ ਗੱਲ ਕਰੀਏ ਖਾਲੀ ਪਲਾਟਾਂ ਦੇ ਵੀ ਗਾਰਡਨ ਦੇ ਪੈਸੇ ਪ੍ਰੋਵਾਈਡ ਜਾ ਰਿਹਾ ਇਸ ਤੇ ਨਗਰ ਨਿਗਮ ਬਟਿੰਡਾ ਇਹ ਗੱਲ ਪਹਿਰੇ ਸੈਂਪਲਸ ਵੀ ਇਹ ਮਤਲਬ ਲੈ ਕੇ ਆਵਾਂਗੇ ਵੀ ਖਾਲ ਆਸੇ ਜਿਹੜੇ ਗਾਰਵੇ ਦੇ ਨਾਲੇ ਤੇ ਜਾਂਦਾ ਸਰ ਇਹਦਾ ਜੋ ਜੋ ਮੈਨੂੰ ਪਤਾ ਲੱਗਿਆ ਕਿ ਮਕਾਤ ਪਿਆ ਪ੍ਰੋਜੈਕਟ ਹਾਊਸ ਵਿੱਚ ਤੇ ਹੁਣ ਜਦੋਂ ਨੈਕਸਟ ਮੀਟਿੰਗ ਹੋਊਗੀ ਹਾਊਸ ਦੀ ਤੇ ਮੈਂ ਉਸ ਤੋਂ ਬਾਅਦ ਹੀ ਦੱਸ ਪਾਵਾਂਗਾ ਇਹਦੇ ਵਿੱਚ ਇੱਕ ਔਰ ਮੈਂ ਇਸ਼ੂ ਦੱਸਦਾ ਕਿ ਬੇਸਿਕਲੀ ਖਾਲੀ ਪਲਾਟਾਂ ਦੀ ਆਪਾਂ ਇਸ ਕਰਕੇ ਲਾਇਆ ਸੀ ਕਿ ਜਿਸ ਸਾੜਾ ਕੋਟਾ ਜਿਹੜਾ ਹੈਗਾ ਖਾਲੀ ਪਲਾਟ ਤੇ ਜਮਾ ਅਲਟੀਮੇਟਲੀ ਸ਼ਹਿਰ ਦੀ ਦਿੱਖ ਖਰਾਬ ਹੁੰਦੀ ਹੈ ਹੁਣ ਜੇ ਆਪਾਂ ਉਹਨੂੰ ਰਿਲੈਕਸ ਕਰ ਹੀ ਰਹੇ ਹਾਂ ਕੋਈ ਵਲ ਨਹੀਂ ਵਕਤ ਡਿਸਾਈਡ ਵੀ ਹੋ ਗਿਆ ਹੈ ਕਿ ਰਿਲੈਕਸ ਕਰ ਦੇ ਪਰ ਨਾਲ ਹੀ ਜਿਹੜੇ ਖਾਲੀ ਪਲਾਟ ਦੇ ਓਨਰ ਆ ਸੇ ਉਹਨਾਂ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਆਪਣੇ ਓਨੋ ਅਟ ਲੀਸਟ ਬਾਉਂਡਰੀ ਵਾਲ ਕਰ ਦੇ ਤੇ ਉਹਦੇ ਵਾਸਤੇ ਜੇ ਉਹ ਕੋਈ ਨਹੀਂ ਕਰਦਾ ਸੈਪਰੇਟਲੀ ਉਹਨਾਂ ਨੂੰ ਨੋਟਿਸ ਜਾਏਗਾ ਐਟ ਲੀਸਟ ਆਪਣੇ ਪਲਾਟ ਨੂੰ ਸਾਮ ਕੇ ਰੱਖੋ ਫਿਰ ਬਾਅਦ ਵਿੱਚ ਕਹਿੰਦੇ ਕਿ ਜੀ ਸਾਡਾ ਇਲੀਗਲ ਇਨਕ੍ਰੋਚਮੈਂਟ ਵੀ ਹੋ ਗਿਆ ਤੇ ਤੁਸੀਂ ਸ਼ਹਿਰ ਦੀ ਦਿੱਖ ਵੀ ਖਰਾਬ ਕਰ ਰਹੇ ਹੋ ਦੋਨਾਂ ਵਿੱਚੋਂ ਇੱਕ ਗੱਲ ਤਾਂ ਕਰੀਏ ਜਾਂ ਤਾਂ ਫਿਰ ਤੁਸੀਂ ਇਹਦੀ ਸਫਾਈ ਦਾ ਸਾਧਨ ਕਰੋ ਜਾਂ ਫਿਰ ਇਹਦਾ ਬਾਉਂਡਰੀ ਵਾਲ ਕਰਕੇ ਸ਼ਹਿਰ ਦੀ ਦਿੱਖ ਨੂੰ ਖਰਾਬ ਨਾ ਕਰੋ ਇਹਨਾਂ ਦੀ ਜਿੰਮੇਵਾਰੀ ਹੈ ਕਮਚੀ ਨਰੀ ਦੀ ਮੈਨਪਾਵਰ ਤੁਹਾਡੇ ਕੋਲੇ ਹੈ ਨਹੀਂ ਅਜੇ ਤਨ ਜਿਹੜੇ ਤੁਹਾਡੇ ਕਰਮਚਾਰੀਓ ਸਟ੍ਰਾਈਕ ਤੇ ਚਲੇ ਜਾਂਦੇ ਨੇ ਫਿਰ ਤੁਸੀਂ ਇਹ ਪ੍ਰੋਸੈਸ ਪੂਰਾ ਕਿਵੇਂ ਕਰੋਗੇ ਕਿਉਂਕਿ ਤੁਹਾਡੇ ਆਪ ਦੇ ਨੇ ਡਿਪਾਰਟਮੈਂਟ ਨਗਰ ਨਿਗਮ ਦੀ ਗੱਲ ਕਰੀਏ ਬ੍ਰਾਂਚਸ ਦੇ ਵਿੱਚ ਤਾਂ ਕੋਈ ਪੋਸਟ ਖਾਲੀ ਨਹੀਂ ਸਰ ਮੈਨਪਾਵਰ ਦੀ ਜੋ ਗੱਲ ਹੈ ਸਾਡੇ ਕੋਲ ਮੈਨਪਾਵਰ ਹੈ ਇਹਨੂੰ ਅਸੀਂ ਬੈਟਰ ਯੂਟਿਲਾਈਜ਼ ਕਰਨ ਦੀ ਕੋਸ਼ਿਸ਼ ਕਰਾਂਗੇ ਹੁਣ ਜੇ ਆਪਾਂ ਕਹੀਏ ਕਿ ਸਾਡੇ ਕੋਲ ਮੈਨਪਾਵਰ ਨਹੀਂ ਹੈ ਇਹ ਐਦਾਂ ਦੀ ਗੱਲ ਨਹੀਂ ਹੈ ਸਾਡੇ ਕੋਲ ਮੈਨਪਾਵਰ ਹੈ ਇਹਨੂੰ ਬੈਟਰ ਮੈਨੇਜ ਤੇ ਯੂਟਿਲਾਈਜ਼ ਕਰਨ ਦੀ ਲੋੜ ਹੈ ਅਸੀਂ ਇਹ ਪ੍ਰੋਸੈਸ ਨੂੰ ਜਿੱਦਾਂ ਕਿ ਮੈਂ ਪਹਿਲਾਂ ਵੀ ਕਿਹਾ ਉਹਨਾਂ ਹਫ਼ਤੇ ਦੋ ਹਫ਼ਤੇ ਜਸ ਸਮੂਥਨ ਕਰਾਂਗੇ ਜੇ ਫੇਰ ਵੀ ਸਾਨੂੰ ਦਿੱਕਤ ਲੱਗੀ ਤਾਂ ਵਾਈ ਨਾਟ ਵੀ ਵਿਲ ਹਾਇਰ ਮੋਰ ਪੀਪਲ ਸਰ ਇਹ ਸਭ ਇਹਨਾਂ ਦੇ ਟ੍ਰੈਫਿਕ ਲਾਈਟਾਂ ਦੇ ਕੈਫਿਟ ਦੀ ਬੜੀ ਬਲੋਕ ਹੈ ਜਿੰਨੀਆਂ ਵੀ ਲਾਈਟਾਂ ਲੱਗੀਆਂ ਆਪਣੀਆਂ ਉਹਨਾਂ ਜ਼ਿਆਦਾ ਚੱਲਦੀਆਂ ਨਹੀਂ ਜੇ ਚੱਲਦੀਆਂ ਤਾਂ ਗਲਤ ਇੰਡੀਕੇਟ ਕਰਦੀਆਂ ਨਾ ਹੀ ਉੱਥੇ ਕੋਈ ਟਾਈਮਿੰਗ ਵਾਲੇ ਜਿਹੜੇ ਉਹ ਟਾਈਮ ਮੀਟਰ ਰਹੇਗੇ ਉਹ ਬਗੜਾ ਲੱਗੇ ਹੋਏ ਸਰ ਅਸੀਂ ਇਸ ਚੀਜ਼ ਦੀ ਜਿਹੜਾ ਤੁਸੀਂ ਈਸ਼ੂ ਉਠਾਇਆ ਇਹ ਇਸ ਇਸ ਬਾਰੇ ਅਸੀਂ ਆਲਰੇਡੀ ਇਨਲਾਈਟਨ ਹੋ ਚੁੱਕੇ ਹਾਂ ਅਸੀਂ ਬੇਨਤੀ ਕੀਤੀ ਹੈ ਕਈ ਅ ਟਰੈਫਿਕ ਸਿਗਨਲਸ ਤੇ ਜਿੱਦਾਂ ਕਿ ਆਪਾਂ ਖੁਦ ਵੀ ਹੁਣ ਸ਼ਹਿਰ ਰਹਨੇ ਆ ਤਾਂ ਸਾਨੂੰ ਖੁਦ ਹੀ ਸਫਰ ਹੁੰਦਾ ਜਿੱਦਾਂ ਕਿ ਹਰਨੁਮਾਨ ਚੌਂਕ ਤੇ ਵੀ ਇਹ ਇਸ਼ੂ ਹੈ ਕਿ ਟਰੈਫਿਕ ਸਿਗਨਲ ਇੱਕ ਸਾਈਡ ਤੇ ਚੱਲਦਾ ਇੱਕ ਤੇ ਨਹੀਂ ਚੱਲਦਾ ਤੇ ਅਸੀਂ ਉਹ ਕੋਸ਼ਿਸ਼ ਕਰਕੇ ਉਹਨੂੰ ਵਨ ਵੇ ਸਮੂਥ ਕਰਾਂਗੇ ਮੇਰੇ ਸਾਹਿਬ ਮੇਰੇ ਸਾਹਿਬ ਨਗਰ ਨਿਗਮ ਪਟੈਂਡਾ ਦੇ ਜਿਹੜੇ ਕੱਚੇ ਮੁਲਾਜ਼ਮ ਹੈ ਉਹ ਇਹ ਵੀ بار-बार ਇਲਜ਼ਾਮ ਲਾਂਦੇ ਆ ਕਿ ਨਗਰ ਨਿਗਮ ਪਟੈਂਡਾ ਤੇ ਵੀ ਸਾਨੂੰ ਡੀਸੀ ਰੇਟ ਵੀ ਨਹੀਂ ਦਿੱਤਾ ਜਾ ਰਿਹਾ ਇਹ ਤਾਂ ਨਹੀਂ ਦਿਸ ਇਜ਼ ਨਾਟ ਦ ਰਿਅਲਿਟੀ ਕਿਉਂਕਿ ਇਹਨਾਂ ਨੂੰ ਤਾਂ ਇਹ ਪਤਾ ਨਹੀਂ ਹੋਏਗਾ ਵੀ ਪੇਡ ਐਸ ਪਰ ਡੀਸੀ ਕੇ ਰੇਟਸ ਵਿਦ ਈਐਸਆਈ ਵਿਦ ਈਪੀਐਫ ਉਹਦੇ ਸਾਡੇ ਕੋਲ ਡਿਟੇਲਸ ਹੁੰਦੇ ਨੇ ਵੀ ਪੇ ਆਲਸੋ ਤੇ ਇਹਨਾਂ ਨੂੰ ਜ਼ਿੰਮੇਵਾਰੀ ਹੈਗੀ ਹੈ ਕਿ ਉਹ ਡੇਲੀ ਬੇਸ ਚੈੱਕ ਵੀ ਕਰਾਂਦੇ ਆਪਾਂ ਸਮੇਂ-ਸਮੇਂ ਤੇ ਅੱਛਾ ਮੇਰੇ ਸਾਹਿਬ ਜੇਪਾ ਗੱਲ ਕਰੀਏ ਸੀਵਰ ਦੇ ਬੰਦੇ ਪਾਣੀ ਤੇ ਇਹ ਜਿਹੜੀ ਸਮੱਸਿਆ ਹੈ ਕਿ ਕਾਫੀ ਦਾ ਪੁਰਾਣੀ ਹੈ ਕਿ ਸਰਕਾਰਾਂ ਕੋਈ ਵੀ ਆਦੀ ਗਈਆਂ ਜਾਂਦੀਆਂ ਹੁਣ ਆਮ ਆਦਮੀ ਪਾਰਟੀ ਸਰਕਾਰ ਹੈ ਤੇ ਤੁਸੀਂ ਆਮ ਆਦਮੀ ਪਾਰਟੀ ਦੇ ਮੇਰ ਬਣੇ ਹੈਗੇ ਹੋ ਲੋਕਾਂ ਤੋਂ ਉਮੀਦਾਂ ਤੁਹਾਡੇ ਤੋਂ ਵੀ ਇਹ ਕਹਿੰਦੇ ਵੀ ਸਾਡੇ ਨੂੰ 20-25 ਸਾਲ ਹੋ ਗਏ ਸੀਵਰ ਦੇ ਪਾਣੀ ਦੀ ਨਿਕਾਸੀ ਹਾਲ ਤੱਕ ਕਿਸੇ ਨੇ ਨਹੀਂ ਕੀਤੀ ਸਰਕਾਰ ਨੇ ਗੁਰਾਣਾ ਘਰਮਾ ਦੇ ਵਿੱਚ ਹੁਣ ਤੇ ਜਾਸਰ ਪਾਣੀ ਤੇ ਖੜ੍ਹਾ ਹੋਗਾ ਗੁਰਪੁਰ ਹੈਗਾ ਉੱਥੇ ਧਰਮਸਾਲਾ ਵੀ ਹੈਗੇ ਉਹ ਵੱਡੀ ਸਮੱਸਿਆ ਹੈਗੀ ਤੇ ਲੋਕਾਂ ਦੇ ਮਾੜਾ ਜੀ ਵੀ ਹੈਗੇ ਪਰ ਤੁਹਾਡੇ ਦੇ ਉਮੀਦਾਂ ਟਿੱਕੀਆਂ ਹੋਈਆਂ ਉਹਨੂੰ ਕਿਸ ਤਰ੍ਹਾਂ ਹੱਲ ਕਰੋਗੇ ਸਰ ਮੈਨੂੰ ਵੀ ਮੇਰੇ ਤੇ ਉਮੀਦਾਂ ਪੂਰੀਆਂ ਤੇ ਮੈਂ ਤਾਂ ਹੀ ਤੁਹਾਨੂੰ ਕਿਹਾ ਕਿ ਪਹਿਲੇ ਹੀ ਤੁਹਾਡੇ ਪੁੱਛਣ ਤੋਂ ਪਹਿਲਾਂ ਹੀ ਮੈਂ ਇਸ਼ੂ ਜੋ ਉਠਾਏ ਹੁਣਾਂ ਜੋ ਇੱਕ ਸੀਵਰੇਜ ਦਾ ਇਸ਼ੂ ਸੀਗਾ ਤੇ ਅਸੀਂ ਮਤਲਬ ਦਿਨ ਰਾਤ ਇੱਕ ਕਰਕੇ ਇਹਦਾ ਹੱਲ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਤੁਸੀਂ ਫਰਕ ਦੱਸੋਗੇ ਜੇ ਮੈਂ ਕਹਿੰਨਾ ਕਿ ਕਿਤੇ ਹੋਰ ਦਾ ਸੁਜੈਸ਼ਨ ਹੋਰੀ ਹੈ ਅਸੀਂ ਕੋਦ ਵੀ ਆਫਿਸ ਤੇ ਬੈਠ ਕੇ ਸੁਜੈਸ਼ਨ ਲਾਣੇ ਤੋਂ ਉਸ ਤੋਂ ਇੰਪਲੀਮੈਂਟੇਸ਼ਨ ਕਿੱਦਾਂ ਹੋ ਸਕਦੀ ਹੈ ਉਹ ਵੀ ਫਿਕਰ ਆਊਟ ਕਰਦੇ ਆ ਸਰ ਬਹੁਤ ਬੀ ਸਮੱਸਿਆ ਹੈ ਜੀ ਸਰ ਆਵਾਰਾ ਪਸ਼ੂਆਂ ਦਾ ਹੱਲ ਹੋ ਚੁੱਕਿਆ ਨਵੇਂ ਦੋ ਜਿਹੜੇ ਗਊਸ਼ਾਲਾ ਨੇ ਉਹ ਅਰੇਡੀ ਨੇ ਇਸ ਆਪਣੇ ਮਗਰ ਨਗਰ ਨਿਗਮ ਕੋਲੇ 1100 ਹੋਰ ਪਸ਼ੂਆਂ ਨੂੰ ਸ਼ੈਲਟਰ ਕਰਨ ਦੀ ਜਗ੍ਹਾ ਅਸੀਂ ਜਲਦੀ ਵਿਦਨ ਫਿਊ ਡੇਸ ਅਸੀਂ ਉਹਨਾਂ ਦੀ ਅਪਲਿਫਟਮੈਂਟ ਕਰਾ ਸਰ ਜੀ ਬਠਿੰਡਾ ਨਗਰ ਨਿਗਮ ਜਿਹੜਾ ਲਗਾਤਾਰ 3-4 ਵਾਰੀ ਜਿਹੜਾ ਇੰਡੀਆ ਦੇ ਵਿੱਚੋਂ ਨੰਬਰ 1 ਆਉਂਦਾ ਰਿਹਾ ਹੈ ਲੇਕਿਨ ਅੱਜ ਸਫਾਈ ਦੇ ਵਿੱਚ ਜਿਹੜਾ ਬਹੁਤ ਪਛੜ ਗਿਆ ਲੇਕਿਨ ਸਾਡੇ ਕੋਲੇ ਸ਼ਹਿਰ ਦੀ ਖੂਬਸੂਰਤੀ ਵਾਸਤੇ ਝੀਲਾਂ ਵੀ ਨਹੀਂ ਸਾਡੇ ਕੋਲੇ ਥਰਮਲ ਦੀ ਜਗ੍ਹਾ ਵੀ ਪਈ ਹੋਈ ਹੈ ਕਿੰਨਾ ਕੁਛ ਸਾਡੇ ਕੋਲੇ ਪਿਆ ਹੋਇਆ ਹੈ ਕਿ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵਧੀਆ ਡਵੈਲਪਮੈਂਟ ਹੋ ਸਕਦੀ ਹੈ ਕੋਈ ਇਹਨਾਂ ਸ਼ਹਿਰ ਦੀ ਖੂਬਸੂਰਤੀ ਵਾਸਤੇ ਸਰ ਬਿਲਕੁਲ ਜਿੱਦਾਂ ਕਿ ਪਹਿਲਾਂ ਵੀ ਬਠਿੰਡਾ ਨੰਬਰ 1 ਆਂਦਾ ਰਿਹਾ ਹੈ ਇਸ ਚੀਜ਼ ਦਾ ਫੇਰ ਆਪਣੇ ਕੋਲੇ ਕੋਈ ਐਕਸਪਲੇਨੇਸ਼ਨ ਨਹੀਂ ਹੈ ਕਿ ਕਿਉਂ ਨਾ ਆਵੇ ਆਪਾਂ ਫੇਰ ਤੋਂ ਨੰਬਰ 1 ਤੇ ਜ਼ਰੂਰ ਆਵਾਂਗੇ ਮੈਂ ਡੀਸੀ ਸਰ ਨਾਲ ਵੀ ਕਾਫੀ ਡਿਸਕਸ਼ਨ ਕੀਤੀ ਹੈ ਕਿ ਕੀ ਅਸੀਂ ਸ਼ਹਿਰ ਵਾਸਤੇ ਹੋਰ ਵਧੀਆ ਲੈ ਕੇ ਆ ਸਕਦੇ ਹਾਂ ਬਿਊਟੀਫਿਕੇਸ਼ਨ ਚੀਲਾ ਦੀ ਵੀ ਹੋਊਗੀ ਥਰਮਲ ਪਾਵਰ ਪਲਾਂਟ ਵਾਲੇ ਏਰੀਆ ਦੀ ਵੀ ਕਾਫੀ سارے ਆਈਡੀਆਜ਼ ਡਿਸਕਸ ਹੋਏ ਨੇ ਤੇ ਉਹਨਾਂ ਤੇ ਵੀ ਕੰਮ ਜਲਦੀ ਸ਼ੁਰੂ ਹੋਏ ਇੱਕ ਲਾਸਟ ਸਾਡਾ ਇਹ ਬਠੰਡੇ ਦਾ ਬੱਸ ਸਟੈਂਡ ਜਿਹੜਾ ਮਤਲਬ ਕਹਿ ਸਕਦੇ ਆ ਕਿ ਟਰਾਲੀ ਚ ਰੱਖਿਆ ਹੋਇਆ ਤਿੰਨ ਸਾਲਾਂ ਤੋਂ ਪਤਾ ਨਹੀਂ ਲੱਗ ਰਿਹਾਗਾ ਵੀ ਕਿੱਥੇ ਲਾਉਣਾ ਉਹਨੂੰ ਉਹਦਾ ਵੀ ਕੋਈ ਤੁਸੀਂ ਰੱਖਿਆ ਹੋਊਗਾ ਵੀ ਕਦੋਂ ਤੱਕ ਇਸ ਕੋਈ ਉਮੀਦ ਹੈ ਇਸ ਦੇ ਪ੍ਰੋਪੋਜ਼ਲ ਸਰ ਆ ਇਹ ਤਾਂ ਆਪਣੇ ਸ਼ਹਿਰ ਵਾਸਤੇ ਥੋੜਾ ਪੁਰਾਣਾ ਮਸਲਾ ਹੋ ਗਿਆ ਹੈ ਤੇ ਇਸ ਦਾ ਮੈਂ ਸਾਰਿਆਂ ਨੂੰ ਬਸ ਇੱਕ ਛੋਟਾ ਜਿਹਾ ਪ੍ਰੋਮਿਸ ਕਰੂੰਗਾ ਕਿ ਮਿਨਿਮਮ ਟੂ ਮਿਨਿਮਮ 15 ਦਿਨ ਤੇ ਮੈਕਸਿਮਮ 2 ਮਹੀਨੇ 60 ਦਿਨਾਂ ਚ ਇਹ ਕਲੀਅਰ ਹੋ ਜਾਊਗਾ ਕਿ ਬੱਸ ਸਟੈਂਡ ਆਊਗਾ ਤਾਂ ਕਿੱਥੇ ਆਊਗਾ ਨਹੀਂ ਆਊਗਾ ਤਾਂ ਕਿਉਂ ਨਹੀਂ ਡੀਜ਼ਾ ਨੇ ਪ੍ਰੋਪੋਜ਼ਲ ਬਣਾ ਕੇ ਸਾਰਾ ਕੁਝ ਭੇਜਿਆ ਹੋਇਆ ਹੈ ਜੀ ਕੀ ਕਰਨੇ ਕੀ ਹੈ ਸਰ ਸੀਐਮ ਸਾਹਿਬ ਕੋਲੋਂ ਅਪਰੂਵ ਹੋਣ ਵਾਲਾ ਹੈ ਕੈਬਨਿਟ ਕਲੀਅਰ ਹੋਊਗਾ ਤੇ ਜਲਦੀ ਕਲੀਅਰ ਹੋਊਗਾ ਅੱਛਾ ਮੇ ਸਾਹਿਬ ਜੀ 파ਰਕ काफी 파ਰਕ ਨੇਗੇ काफी ਮਸ਼ੀਨਾ ਲਾਈਆਂ ਸੀ ਜੀ ਨਿਵਾਲੀਆਂ ਤੇ ਉਹਦੇ ਵਿੱਚ ਲੋਹਾ کافی ਗੈਪ ਹੋ ਚੁਕਿਆਗਾ ਚੋਰਾ ਵੱਲੋਂ ਚੋਰੀ ਦਿੱਤਾ ਕੁਝ ਦਿਨ ਕੱਢ ਨਿਕਲ ਜਾਏਗਾ ਸਰ ਮੇਰੀ ਨਿਗ੍ਹਾ ਸੇ ਕੁਝ ਐਹੋ ਜੀਆਂ ਚੀਜ਼ਾਂ ਜੋ 파ਰਕs ਰੀਫਰਬਿਸ਼ ਹੋਣ ਵਾਲਾ ਹੈ ਕੁਝ ਚੀਜ਼ਾਂ ਠੀਕ ਕਰਨ ਵਾਲੀਆਂ ਉਹਨਾਂ ਨੂੰ ਅਸੀਂ ਇੱਕ ਇੱਕ ਕਰਕੇ ਠੀਕ ਕਰਾਂਗੇ ਸਾਡੀ ਹਜੇ ਨਿਗਾ ਚ ਇਹਦਾ ਨਹੀਂ ਪਿਆ ਅੱਛੇ ਸਰ ਆਰਟੀ ਵੀ ਤੁਸੀਂ ਆਵਾਰਾ ਕੁੱਤੇ ਦਾ ਦੱਸਦਾ ਆਵਾਰਾ ਕੁੱਤੇ ਬਹੁਤ ਹੈਗੇ ਬੰਡਾ ਸ਼ਹਿਰ ਦੇ ਵਿੱਚ ਤੇ ਰੋਜ਼ ਇੱਕ ਨਿਕ ਕੇ ਕੇਸ ਆਦਾ ਹਸਪੀਟਲ ਜੇ ਪੜਦੇ ਹੈਗੇ ਆ ਉਹਨਾਂ ਵਾਸਤੇ ਕੀ ਸਾਡੇ 350 ਤੋਂ 400 ਕੇਸ ਹੈ ਜੀ ਅੱਛਾ ਮਹੀਨੇ ਦਾ ਸਰ ਇਹ ਮੈਨੂੰ ਵੀ ਬਹੁਤ ਵੱਡਾ ਇਸ਼ੂ ਲੱਗਦਾ ਪਰਸਨਲੀ ਇਹਨਾਂ ਦੀ ਸਟਰਾਈਲਾਈਜੇਸ਼ਨ ਹੋ ਰਹੀ ਹੈ ਹੋਰ ਡੈਡੀਕੇਟਿਡ ਟੀਮ ਨਾਲ ਅਸੀਂ ਇਹਦੀ ਵੀ ਇੱਕ ਮੋਹਿੰਮ ਚਲਾ ਕੇ ਸਟਰਾਈਲਾਈਜੇਸ਼ਨ ਨੂੰ ਹੋਰ ਫਾਸਟ ਕਰਾਂਗੇ ते but ये जिद्दा की सबनो पता ही है कि अपानो स्टरलाइजेशन करके stray dogs नो अपना दे इस रिस्पेक्टिव एरिया से दोबारा छटना करना दो ते declining population देनाल की सॉल्व होगा सब लास्ट में तो आगर निकलना तगड़ा दाल गंदा ही इनपर ड्राइवर लाशांस नहीं होता या किपर दे ਇਹ ਗਾਰੰਟੀ ਕਾਰੋਮੇ ਮੇਰੀ ਨੌਲੇਜ ਚ ਨਹੀਂ ਆਉਂਦੇ ਕਿਹਨਾਂ ਚ ਵਾਲੇ ਇਹ ਵਾਲੇ ਪ੍ਰਿੰਟਰ ਡਰਾਈਵਰ ਨਹੀਂ ਜੋ ਚੱਲ ਰਹੇ ਨੇ ਜਨਰਲ ਉਹ ਇੱਕ ਵਾਰੀ ਚੈੱਕ ਕਰ ਲੈਨੇ ਚੈੱਕ ਕਰ ਲੈਨੇ ਜਿਹੜੇ ਆਪਣੇ EMPLOYEES ਨੇ मतलब जड़े फोन हुन जान के मैं हुन तक सारी जिम्मेवारी वेयर टाइम है जड़े क्या कि आपा कोशिश ये कर रहे हैं दो तरीके दे मॉडल है जड़ा आपा वर्क कर रहे हैं एक एक की दे जी ਤੁਸੀਂ ਜੜਾ ਲੋਕਲ ਕਾਉਂਸਲਰ ਹੈ ਉਹਦੀ ਦੇਖ ਰੇ ਇੱਕ ਵਿੱਚ ਉੱਥੇ ਹੀ ਉਸ ਏਰੀਆ ਵਿੱਚ ਜੀ ਟਿਪਰ ਦੇ ਦੋ ਉਹਦੇ ਨਾਲ ਟੀਮ ਦੇ ਦੋ ਉਹਨਾਂ ਦੀ ਜ਼ਿੰਮੇਵਾਰੀਆਂ ਡੇਲੀ ਕਲੈਕਸ਼ਨ ਕਰਕੇ ਦੇ ਦੇਣਾ ਫਿਰ ਕਾਉਂਸਲਰ ਵੀ ਜ਼ਿੰਮੇਵਾਰ ਹੋਏਗਾ ਕਿਉਂਕਿ ਉਸਨੇ ਅਲਟੀਮੇਟਲੀ ਵੋਟਰ ਵਾਸਤੇ ਵਾਪਸ ਜਾਣਾ ਵੀ ਹੈ ਟੀਮ ਵੀ ਜ਼ਿੰਮੇਵਾਰ ਹੋਏਗੀ ਕਿ ਤੇ ਕੰਪਲੇਂਟ ਆਏਗੀ ਤੇ ਟੀਮ ਉੱਥੇ ਹੀ ਬੈਠੀ ਹੋਈ ਹੈ ਇੱਕ ਇੱਕ ਤਰੀਕਾ ਦੂਜਾ ਆਪਾਂ ਜ਼ੋਨ ਵਾਈਜ਼ ਕੋਸ਼ਿਸ਼ ਕਰਾਂਗੇ ਜੇ ਇਹ ਵਾਲਾ ਵਰਕ ਆਊਟ ਨਹੀਂ ਹੁੰਦਾ ਹਾਊਸ ਵਿੱਚ ਤਾਂ ਸੈ ਮਲਟੀਪਲ ਜ਼ونز ਨੂੰ ਬਣਾਦੇ ਹੋਏ ਉੱਥੇ ਦਾ ਵਾਸ ਸੈਪਰੇਟ ਸੈਪਰੇਟ ਕੰਟਰੈਕਟ ਕਰ ਲਏ ਸਭ ਕੁਝ ਇਕੱਠਾ ਦੋਨਾ ਦੋਨਾ ਦੇ ਵਿੱਚ ਜਿਹੜਾ ਵੀ ਫੈਸਲਾ ਹਾਊਸ ਕਰੇਗਾ ਉਹਦੇ ਬੇਸਿਸ ਤੇ ਆਪਾਂ ਅੱਗੇ ਵਧ ਜਾਵਾਂਗੇ ਪਰ ਮੈਨੂੰ ਨਹੀਂ ਲੱਗਦਾ ਅਲਟੀਮੇਟਲੀ ਮਸਲਾ ਇਹ ਨਹੀਂ ਹੈ ਸਾਡੇ ਕੋਲ ਸਾਧਨ ਨਹੀਂ ਹੈ ਸਾਡੇ ਕੋਲ ਮੈਨਪਾਵਰ ਵੀ ਹੈ ਮਸ਼ੀਨਰੀ ਵੀ ਹੈ ਗੱਡੀਆਂ ਵੀ ਪੜਿਆ ਨੇ ਇਹ ਸਿਰਫ ਇਹ ਹੈ ਕਿ ਜਿਨਾ ਬੰਦੇ ਨੂੰ ਲੱਗ ਜਾਂਦਾ ਕਿ ਜੋ ਠੀਕ ਹੈ ਜੀ ਇੱਕ ਦਿਨ ਪੇਪਰ ਖਾਲੀ ਹੋ ਜਾਏਗਾ 4 ਦਿਨ ਮੈਂ ਘਰ ਬੈਠ ਜਾਵਾਂਗਾ 4 ਦਿਨ ਬਾਅਦ ਰਿਪੇਅਰ ਹੋ ਕੇ ਆਏਗਾ ਇਹ ਉਹ ਇੱਕ ਇਹ ਚਾ ਨਹੀਂ ਹੈ ਕਿ ਜਿਹੜੇ ਕੰਮ ਨਹੀਂ ਕਰਦਾ ਜਿਹੜਾ ਵੀ ਤੇਲ ਵਾਲਾ ਹੁਣ ਤਾਂ ਉਹ ਰਿਜ਼ੋਲਵ ਹੋ ਗਿਆ ਹੈ ਹੁਣ ਆਪਾਂ ਉਹਨਾਂ ਤੇ ਸਵਾਲ ਲਈ ਜਾਨੀ ਪ੍ਰੋਪਰਟੀ ਜਿਹੜੀ ਕਬਜ਼ੀ ਹੋਈ ਹੋਈ ਹੈ ਉਹਨਾਂ ਦੇ ਦਿੱਤੇ ਉਹਨਾਂ ਦੇ ਸਰਵਰ ਇਹ ਇਹਦੇ ਨਾਲ ਜੁੜਦਾ ਸਵਾਲ ਹੈ ਜੀ ਨਗਰ ਨਿਗਮ ਤੇ ਹੁਣ ਤੱਕ ਜਿਹੜਾ ਸਭ ਤੋਂ ਵੱਡਾ ਮਾਮਲੇ ਸਾਹਮਣੇ ਆਏ ਹੋ ਭ੍ਰਸ਼ਟਾਚਾਰ ਦੇ ਨਹੀਂ ਕਈ ਕਿ ਇਸ ਨੀਲਸ ਕੋਲੇ ਵੀ ਚੱਲ ਰਹੇ ਨੇ ਸ਼ਹਿਰ ਦੇ ਵਿੱਚ ਬਿਨਾਂ ਨਕਸ਼ਿਆਂ ਤੋਂ कंस्ट्रक्शन ਹੋ ਰਹੀ ਹੈ ਨਕਲੀ ਸਰ ਤੁਸੀਂ ਤੁਹਾਨੂੰ ਮੈਂ ਕਿਹੜਾ ਛੋਟਾ ਆ ਤੁਸੀਂ ਦੱਸ ਸਕਦੇ ਦੀ ਗੱਲ ਕਿਹਦੇ ਨਾਲ ਜੁੜਿਆ ਹੋਇਆ ਮਲੋੜ ਰੋਡ ਦੇ ਲੱਗੇ ਸਰਕਾਰੀ ਜਗ੍ਹਾ ਦੀ ਐਨਓਸੀ ਜਾਰੀ ਕਰ ਦਿੱਤੀ ਗਈ ਤਿੰਨ ਮਹੀਨੇ ਬਾਅਦ ਉਹ ਰੱਦ ਕਰ ਦਿੱਤੀ ਗਈ ਕਿਉਂ ਜਦੋਂ ਬੰਦਿਆ ਨੇ ਕਬਜ਼ਾ ਕਰ ਲਿਆ ਸੀ ਮੇਰੇ ਕੋਲ ਸਾਰੇ ਡਾਕੂਮੈਂਟ ਮੌਜੂਦ ਨੇ ਟੋਟਲ ਸਰ ਐਸਸੀਜ਼ ਵਾਸਤੇ ਮੈਂ ਇੰਨਾ ਹੀ ਕਹਿਣਾ ਚਾਹਾਂਗਾ ਕਿ ਲਰਟ ਬਾਈਗੌਂਸ ਵੀ ਬਾਈਗੌਂਸ ਹੁਣ ਆਪਾਂ ਨਵੇਂ ਤੋਂ ਸਟਾਰਟ ਕਰੀਏ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਗਵਰਨਮੈਂਟ ਨੋਰਮਸ ਦੇ ਹਿਸਾਬ ਨਾਲ ਬਹੁਤ ਹੀ ਤੇਜ਼ੀ ਨਾਲ ਅਸੀਂ ਕੰਮ ਕਰਾਵਾਂਗੇ ਐਨਓਸੀਜ਼ ਦੇ ਹਿਸਾਬ ਨਾਲ ਹੀ ਕੰਮ ਹੋਣਾ ਚਾਹੀਦਾ ਤੇ ਫਾਈਲਸ ਨੂੰ ਵੀ ਜਲਦੀ ਮੂਵ ਕਰਵਾਵਾਂਗੇ ਤੇ ਵੱਧ ਤੋਂ ਵੱਧ ਤੁਸੀਂ ਗਵਰਨਮੈਂਟ ਨੋਰਮਸ ਨੂੰ ਮੰਨ ਕੇ ਹੀ ਅੱਗੇ ਆਪਣੀ ਕੰਸਟਰਕਸ਼ਨ ਕਰੋ ਤੇ ਸੈਕੰਡਲੀ ਜੋ ਵੀ ਆਪਣੇ ਮੇਰੇ ਕੋਲ ਇੱਕ ਹੋਰ ਵੀ ਛੋਟਾ ਜਿਹਾ ਇਸ਼ੂ ਆਇਆ ਲੋਕਾਂ ਦਾ ਜੋ ਕਿ ਇਲੈਗਲ ਕਲੋਨੀਆਂਜ਼ ਨੂੰ ਲੈ ਕੇ ਸੀਗਾ ਇੱਕ ਆਪਣੇ ਚਾਰ ਦੇ ਜੋ ਵਸਨੀਕ ਲੋਗ ਨੇ ਇੰਨੀ ਹਾਰਡ ਵਰਕ ਮਨੀ ਕਮਾਉਣ ਦੇ ਨੇ ਮਿਹਨਤ ਕਰਕੇ ਆਪਣੇ ਵਾਸਤੇ ਇੱਕ ਜ਼ਮੀਨ ਦਾ ਟੁਕੜਾ ਲੈਂਦੇ ਨੇ ਜਿੱਥੇ ਉਹ ਘਰ ਬਣਾ ਸਕਣ ਤੇ ਉਹਨਾਂ ਨੂੰ ਬਾਅਦ ਵਿੱਚ ਇਹ ਦਿੱਕਤਾਂ ਆਉਂਦੀਆਂ ਕਿ ਉਹ ਵੇਚ ਨਹੀਂ ਪਾਉਂਦੇ ਆ ਮੀਟਰ ਨਹੀਂ ਲੱਗਦਾ ਯਾਰ ਕੁਝ ਵੀ ਨਹੀਂ ਹੁੰਦਾ ਟਰਾਂਸਫਰ ਨਹੀਂ ਕਰ ਸਕਦੇ ਕਿਉਂਕਿ ਉਹ ਇਲੀਗਲ ਕਲੋਨੀਆਂ ਨੇ ਮੈਂ ਸਾਰੇ ਡਿਵੈਲਪਰਸ ਨੂੰ ਇੱਕ ਛੋਟੀ ਜੀ ਬੇਨਤੀ ਕਰਨਾ ਚਾਹੁੰਦਾ ਕਿ ਆਪ ਦੀ ਆਪ ਦੀ ਕਲੋਨੀਆਂ ਨੂੰ ਗਵਰਨਮੈਂਟ ਨੋਰਮਸ ਦੇ ਹਿਸਾਬ ਨਾਲ ਹੀ ਰੈਗੂਲੇਟ ਕਰਨ ਕਿਉਂਕਿ ਅਸੀਂ ਇਸ ਤੇ ਬਹੁਤ ਸਟ੍ਰਿਕਟ ਐਕਸ਼ਨ ਹੁਣ ਲਵਾਵਾਂਗੇ ਤੇ ਕ腐ਪਸ਼ਨ ਤੋਂ ਫ੍ਰੀ ਰਾਵਾਂਗੇ ਇਹ ਹੀ ਮੇਰੀ ਸੋਚ ਹੈ ਇਸੇ ਨਾਲ ਹੀ ਅਸੀਂ ਅੱਗੇ ਗਏ ਪਤਨ ਜੀ ਗਲਗੇਟ ਜਿਹੜੇ ਨੇ ਸ਼ਹਿਰ ਹੈ ਕਿ ਆਈ ਐਮ ਓਪਨ ਫਾਰ ਸੁਜੈਸ਼ਨ ਤੁਸੀਂ ਜਿੰਨਾ ਮੈਨੂੰ ਦੱਸੋਗੇ ਇਨਲਾਈਟਨ ਕਰੋਗੇ ਸ਼ਹਿਰ ਦੇ ਛੋਟੀ ਛੋਟੀ ਦਿੱਕਤਾਂ ਆ ਰਹੀਆਂ ਅਸੀਂ ਉਨਾਂ ਹੀ ਉਹਨਾਂ ਤੇ ਕੰਮ ਕਰ ਪਾਵਾਂਗੇ ਜਿੱਦਾਂ ਕਿ ਤੁਸੀਂ ਮੈਨੂੰ ਅੱਜ ਦੱਸਿਆ ਅਸੀਂ ਜਾ ਕੇ ਆਫਿਸ ਉਸ ਨੂੰ ਡਿਸਕਸ ਕਰਾਂਗੇ ਅੱਜ ਜਿਸ ਇਜ਼ਾਮ ਨੇ ਵੀ ਜਿਸ ਇਜ਼ਾਮ ਨੇ ਵੀ ਮੀਟਿੰਗਾਂ ਕੀਤੀਆਂ ਜੀ ਸ਼ਹਿਰ ਸਾਰਾ ਚੋਕ ਹੋਇਆ ਪਿਆ ਜੀ ਤੁਸੀਂ ਕਿਸੇ ਰੋਡ ਤੇ ਜਾਵੜੋ ਰੇੜੀਆਂ ਮੈਂ ਕਹਿੰਦਾ ਜੀ ਦੁਨੀਆ ਭਰ ਦੀਆਂ ਰੇੜੀਆਂ ਲੱਗਦਾ ਵੀ ਬਠਿੰਡੇ ਦੇ ਵਿੱਚ ਆ ਗਈਆਂ ਇਹਨਾਂ ਨੂੰ ਕਿਵੇਂ ਪਾਸੇ ਕੀਤਾ ਜਾਊਗਾ ਕਿਉਂਕਿ ਡੀਸੀ ਸਾਹਿਬ ਨੇ ਮੀਟਿੰਗਾਂ ਕੀਤੀਆਂ ਲੋਕਾਂ ਦੇ ਨਾਲ ਤਾਂ ਲੋਕਾਂ ਦਾ ਸੁਝਾਅ ਸੀ ਕਿ ਵੀ ਸਾਡੇ ਜੀ ਘੱਟੋ ਘੱਟ ਚੱਲਣ ਦਾ ਰਸਤਾ ਤਾਂ ਮਿਲ ਜਾਈਗਾ ਏ ਜਿਹੜਾ ਰੇਡੀਆਂ ਦਾ ਮਸਲਾ ਹੈ ਤੇ ਆਟੋਜ਼ ਦਾ ਮਸਲਾ ਹੈ ਮੈਨੂੰ ਲੱਗਦਾ ਲਾਸਟ ਟਾਈਮ ਤੇ ਮੈਂ ਇਹਨਾਂ ਨੂੰ ਪ੍ਰਪੋਜ਼ ਕੀਤਾ ਸੀ ਕਿ ਇਸੇ ਕਰਕੇ ਬਦ ਨਹੀਂ ਕੋਈ ਕਨਫਿਊਜ਼ਨ ਹੋ ਗਿਆ ਉਥੇ ਕਾਉਂਸਲਰਸ ਨੂੰ ਕਿ ਇਹ ਕਾਦੇ ਵਾਸਤੇ ਕੀਤਾ ਜਾ ਰਹਾ ਹੈ ਤਾਂ ਉਹਨਾਂ ਨੂੰ ਸ਼ਾਇਦ ਕਲੈਰਿਟੀ ਨਹੀਂ ਸੀ ਕਿ ਕਾਦੇ ਵਾਸਤੇ ਇਸ ਕਰਕੇ ਉਹਨਾਂ ਨੇ ਜਿਹੜਾ ਹੈਗਾ ਉਹ ਕਹਿ ਦਿੱਤਾ ਕਿ ਜੇ ਬਾਅਦ ਵਿੱਚ ਦੇਖਾਂਗੇ ਉਹ ਮਤੇ ਨੂੰ ਆਪਾਂ ਦੁਬਾਰਾ ਲੈ ਕੇ ਇੱਕ ਵਾਰੀ ਆਪਾਂ ਫਾਈਨਲ ਕਰ ਦਈਏ ਕਿ ਸਾਡੇ ਕੋਲ ਪਹਿਲਾਂ ਸੜਕ 'ਤੇ ਖੜੇ ਕਿੰਨੇ ਆ ਉਸ ਤੋਂ ਬਾਅਦ ਆਪਾਂ ਦੇਰ ਦੇ ਸਟਰੀਟ ਵੈਂਡਰ ਪਾਲਿਸੀ ਆਲਸੋ ਗਵਰਨਮੈਂਟ ਆਫ ਇੰਡੀਆ ਦੀ ਉਹਦੋਂ ਵੀ ਧਿਆਨ ਵਿੱਚ ਰੱਖਦੇ ਹੋਏ ਆਪਾਂ ਸਟਰੀਟ ਵੈਂਡਿੰਗ ਜ਼ੋਨਸ ਦਾ ਪਲਾਨ ਕਰਾਂਗੇ ਤਾਂ ਜੋ ਇਸ ਤਰੀਕੇ ਦੀ ਪਰੇਸ਼ਾਨੀ ਖਤਮ ਹੋਏ ਸੜਕਾਂ ਨੂੰ ਤਾਂ ਆਪਾਂ ਬੰਦ ਨਹੀਂ ਕਰ ਸਕਦੇ ਉੱਥੇ ਹੀ ਪਬਲਿਕ ਨੇ ਵੀ ਚੱਲਣਾ ਹੈ ਉੱਥੇ ਹੀ ਜੇ ਬਿਜ਼ਨਸ ਵੀ ਹੋਏਗਾ ਤਾਂ ਬਿਲਕੁਲ ਆਪਾਂ ਇਹਦਾ ਪ੍ਰੋਪਰ ਪਲੈਨਿੰਗ ਕਰਕੇ ਹੀ ਕਰਾਂਗੇ ਆਉਣ ਵਾਲੀ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਇਹ ਵੀ ਏਜੰਡਾ ਹੋਏਗਾ ਲਾਤਸਵਾ ਨਹੀਂ ਜਿਹੜਾ ਕੂੜੇ ਦਾ